ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ 19 ਅਗਸਤ 2024। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 19 ਅਗਸਤ 2024 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਲ ਹੀ ਵਿੱਚ ਭਾਰਤ ਦਾ ਨੰਬਰ 1 ਖਿਡਾਰੀ ਕੌਣ ਬਣਿਆ ਹੈ? ਹਾਂਜੀ, ਭਾਰਤ ਦੇ ਨੰਬਰ 1 ਸ਼ਤਰੰਜ ਖਿਡਾਰੀ ਬਣੇ ਆ R Praggnanandhaa. Option number B is the right answer. R Praggnanandhaa Bharat ਦੇ ਨਵੇਂ ਸ਼ਤਰੰਜ ਖਿਡਾਰੀ ਬਣੇ ਆ, ਜਿਹੜੇ ਕਿ ਨੰਬਰ 1 ਖਿਡਾਰੀ ਬਣੇ ਆ। ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ। ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਆਰ ਪ੍ਰਗਿਆਨੰਦ, ਇਹ ਸ਼ਤਰੰਜ ਖਿਡਾਰੀ ਆ। Next question, International Science Festival 2023 ਹਾਲ ਹੀ ਵਿੱਚ ਕਿੱਥੇ ਸ਼ੁਰੂ ਹੋਇਆ ਹੈ? ਹਾਂਜੀ, ਇੰਟਰਨੈਸ਼ਨਲ ਸਾਇੰਸ ਫੈਸਟੀਵਲ 2023 ਹਰਿਆਣਾ ਦੇ ਵਿੱਚ ਸ਼ੁਰੂ ਹੋਇਆ। Option number A is the right answer, Haryana. ਹੁਣ ਇਹ ਹਰਿਆਣਾ ਦੇ ਫਰੀਦਾਬਾਦ ਦੇ ਵਿੱਚ ਸ਼ੁਰੂ ਹੋਇਆ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਹਰਿਆਣਾ। ਹਰਿਆਣਾ ਦੀ ਕੈਪੀਟਲ ਆ ਚੰਡੀਗੜ੍ਹ। ਚੰਡੀਗੜ੍ਹ ਪੰਜਾਬ ਅਤੇ ਹਰਿਆਣਾ ਦੀ ਸਾਂਝੀ ਕੈਪੀਟਲ ਆ। ਇੱਥੋਂ ਦੇ ਚੀਫ ਮਿਨਿਸਟਰ ਆ ਮਨੋਹਰ ਲਾਲ ਖੱਟਰ ਅਤੇ ਗਵਰਨਰ ਆ ਬੰਦਾਰੂ ਦੱਤਾਤਰੇਆ। ਹਰਿਆਣਾ ਦੇ ਵਿੱਚ ਸੁਲਤਾਨਪੁਰ ਨੈਸ਼ਨਲ ਪਾਰਕ ਆ। ਹਰਿਆਣਾ ਦੇ ਵਿੱਚ ਕਾਲੇਸ਼ਵਰ ਨੈਸ਼ਨਲ ਪਾਰਕ ਆ। ਇਸ ਤੋਂ ਇਲਾਵਾ ਵੀਰ ਸ਼ਿਕਾਰਗੜ੍ਹ ਵਾਈਲਡ ਲਾਈਫ ਸੈਂਚੁਰੀ ਆ, ਚਿਲਚਿਲਾ ਵਾਈਲਡ ਲਾਈਫ ਸੈਂਚੁਰੀ ਆ, ਨਾਹਰ ਵਾਈਲਡ ਲਾਈਫ ਸੈਂਚੁਰੀ ਆ, ਖਪਰਬਾਸ ਵਾਈਲਡ ਲਾਈਫ ਸੈਂਚੁਰੀ ਆ, ਖੁਲਹੀ ਰੇਤਨ ਵਾਈਲਡ ਲਾਈਫ ਸੈਂਚੁਰੀ ਆ। ਇੱਥੋਂ ਦੇ ਫੇਮਸ ਲੋਕ ਨਾਚ ਆ ਘੁਮਾਰ, ਫੱਗ ਨਾਚ, ਧਮਾਲ ਡਾਂਸ, ਸਾਂਗ ਡਾਂਸ, ਝੂਮਰ ਨਾਚ, ਬੀਨ ਬੰਸਰੀ। ਹਰਿਆਣਾ ਨੇ ਪਹਿਲੀ ਵਾਰ ਵਿਜੇ ਹਜ਼ਾਰੇ ਟਰਾਫੀ ਦਾ ਖਿਤਾਬ ਜਿੱਤਿਆ। ਹਰਿਆਣਾ ਸਰਕਾਰ ਨੇ ਅਭਿਨੇਤਰੀ ਮੀਤਾ ਵਸ਼ਿਸ਼ਟ ਨੂੰ ਮਨੋਰੰਜਨ ਨੀਤੀ ਕੌਂਸਲ ਲਈ ਚੇਅਰਪਰਸਨ ਚੁਣਿਆ। ਸ਼ਤਰੂਜੀਤ ਕਪੂਰ ਹਰਿਆਣਾ ਦੇ ਨਵੇਂ DGP ਬਣੇ। ਹਰਿਆਣਾ ਸਰਕਾਰ ਨੇ ਵਿਧਵਾਵਾਂ, ਅਣਵਿਆਹੇ ਲੋਕਾਂ ਲਈ ਮਹੀਨਾਵਾਰ ਪੈਨਸ਼ਨ ਦਾ ਐਲਾਨ ਕੀਤਾ। ਹਰਿਆਣਾ ਨੇ 6ਵੀਂ ਯੁਵਾ ਮਹਿਲਾ ਰਾਸ਼ਟਰੀ ਚੈਂਪੀਅਨਸ਼ਿਪ ਜਿੱਤੀ ਤੇ ਗੁਰੂਗ੍ਰਾਮ ਵਿੱਚ ਸਟਾਰਟਅਪ 20 ਸੰਮੇਲਨ ਦਾ ਆਯੋਜਨ ਕੀਤਾ ਗਿਆ। ਨੈਕਸਟ ਕੁਐਸਚਨ, ਕੌਣ ਹਾਲ ਹੀ ਵਿੱਚ ਦਸੰਬਰ ਮਹੀਨੇ ਲਈ ICC Player of the Month ਬਣਿਆ ਹੈ? ਹਾਂਜੀ, ਦਸੰਬਰ ਮਹੀਨੇ ਦੇ ਲਈ ICC Player of the Month ਚੁਣਿਆ ਗਿਆ Pat Cummins. Pat Cummins man of the ICC Player of the Month ਬਣਿਆ, ਯਾਨੀ ਕਿ ਪੁਰਸ਼ਾਂ ਦੇ ICC player of month ਬਣਿਆ ਅਤੇ ਮਹਿਲਾਵਾਂ ਦੇ ਵਿੱਚ ਦੀਪਤੀ ਸ਼ਰਮਾ, ਜਿਹੜੀ ਕਿ ਇੰਡੀਆ ਦੀ ਆ। ਤਾਂ option C is the right answer. ਉਪਰੋਕਤ ਦੋਵੇਂ ਹੀ ICC Player of the Month December month ਚੁਣੇ ਗਏ ਆ। ਤੇ ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਪੈਟ ਕਮਿੰਸ, ਜਿਹੜੇ ਕਿ ਆਸਟ੍ਰੇਲੀਆ ਦੇ ਆ, ਤੇ man of the ICC Player of the December ਚੁਣੇ ਗਏ ਆ।
ਐਂਡ ਦੀਪਤੀ ਸ਼ਰਮਾ ਇੰਡੀਆ ਤੋਂ ਆ, ਠੀਕ ਹੈ। ਤੇ ਇਸ ਤੋਂ ਇਲਾਵਾ ਟਰੈਵਿਸ ਹੈਡ ਨਵੰਬਰ 2023 ਲਈ ICC Player of the Month ਚੁਣੇ ਗਏ। ਨਾਹਿਦਾ ਅਖਤਰ ਨੂੰ ਨਵੰਬਰ 2023 ਲਈ ICC ਮਹਿਲਾ ਪਲੇਅਰ ਆਫ the month ਚੁਣਿਆ ਗਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਅਸਮ ਦੇ ਸਰਵਉੱਚ ਸਨਮਾਨ ਅਸਮ ਵੈਭਵ ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ? ਹਾਂਜੀ, ਅਸਮ ਦਾ ਸਰਵਉੱਚ ਸਨਮਾਨ ਆ ਜਿਸ ਦਾ ਨਾਮ ਆ ਅਸਮ ਵੈਭਵ, ਤੇ ਇਸ ਦੇ ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ? ਇਸ ਦੇ ਨਾਲ ਸਨਮਾਨਿਤ ਕੀਤਾ ਗਿਆ ਵਾ ਜੀ ਰੰਜਨ ਗੋਗੋਈ ਨੂੰ। Option B is the right answer, Ranjan Gogoi. Assam ਦੇ ਸਰਵਉੱਚ ਸਨਮਾਨ ਦਾ ਨਾਮ ਤੁਸੀਂ ਯਾਦ ਰੱਖਣਾ ਅਸਮ ਵੈਭਵ, ਤੇ ਇਹ ਨੇ ਇਮੇਜ ਦੇ ਵਿੱਚ ਰੰਜਨ ਗੋਗੋਈ, ਇਹ ਸਾਡੇ ਸਾਬਕਾ ਚੀਫ ਜਸਟਿਸ ਆਫ ਇੰਡੀਆ ਨੇ, ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਹੁਣ ਅਸੀਂ ਅਸਮ ਦੀ ਗੱਲ ਕੀਤੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਅਸਮ, ਅਸਮ ਦੀ ਕੈਪੀਟਲ ਆ ਦੇਸ਼ਪੁਰ, ਚੀਫ ਮਿਨਿਸਟਰ ਆ ਹਿਮੰਤਾ ਵਿਸ਼ਵ ਸ਼ਰਮਾ ਅਤੇ ਗਵਰਨਰ ਆ ਗੁਲਾਬ ਚੰਦ ਕਟਾਰੀਆ। ਨੈਸ਼ਨਲ ਪਾਰਕ ਦੇ ਮਾਮਲੇ ਦੇ ਵਿੱਚ ਅਸਮ ਤੀਸਰੇ ਨੰਬਰ ਤੇ ਆ ਪੂਰੇ ਇੰਡੀਆ ਦੇ ਵਿੱਚ। ਪਹਿਲੇ ਤੇ ਮੱਧ ਪ੍ਰਦੇਸ਼ ਆ, ਦੂਜੇ ਤੇ ਅੰਡੇਮਾਨ ਨਿਕੋਬਾਰ ਆ। ਅਸਮ ਦੇ ਵਿੱਚ ਰਾਇਮੋਨਾ ਨੈਸ਼ਨਲ ਪਾਰਕ ਆ, ਉਰੰਗ ਨੈਸ਼ਨਲ ਪਾਰਕ ਆ, ਦਿਹਿੰਗ ਪਟਕਾਈ ਨੈਸ਼ਨਲ ਪਾਰਕ ਆ, ਨਾਮੇਰੀ ਨੈਸ਼ਨਲ ਪਾਰਕ ਆ, ਮਾਨਸ ਨੈਸ਼ਨਲ ਪਾਰਕ ਆ, ਡਿਬਰੂ ਸੈਖੋਵਾ ਨੈਸ਼ਨਲ ਪਾਰਕ ਆ, ਕਾਜੀਰੰਗਾ ਨੈਸ਼ਨਲ ਪਾਰਕ ਆ। ਭਾਰਤ ਵਿੱਚ ਚਾਹ ਸਭ ਤੋਂ ਵੱਧ ਅਸਮ ਦੇ ਵਿੱਚ ਪੈਦਾ ਹੁੰਦੀ ਹੈ ਤੇ ਅਸਮ ਦੇ ਰਾਜ ਟਰਾਂਸਪੋਰਟ ਕਾਰਪੋਰੇਸ਼ਨ ਨੇ ਭਾਰਤ ਦੀ ਪਹਿਲੀ 100% ਇਲੈਕਟ੍ਰਿਕ ਬਾਈਕ ਟੈਕਸੀ ਲਾਂਚ ਕੀਤੀ। ਉਲਫਾ ਧੜੇ ਅਤੇ ਅਸਮ ਸਰਕਾਰ ਵਿਚਕਾਰ ਇੱਕ ਤਿਕੋਣੀ ਸਮਝੌਤਾ ਹੋਇਆ। 8ਵਾਂ ਬ੍ਰਹਿਮਪੁੱਤਰ ਵੈਲੀ ਫਿਲਮ ਫੈਸਟੀਵਲ ਗੁਹਾਟੀ ਵਿੱਚ ਆਯੋਜਿਤ ਕੀਤਾ ਗਿਆ। ਅਸਮ ਦੇ ਮੁੱਖ ਮੰਤਰੀ ਨੇ ਅੰਮ੍ਰਿਤ ਸੰਚਾਰ ਅੰਦੋਲਨ ਲਈ ਗਿਨੀਜ਼ ਵਰਲਡ ਰਿਕਾਰਡ ਸਰਟੀਫਿਕੇਟ ਪ੍ਰਾਪਤ ਕੀਤਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ICC ਦੁਆਰਾ ਦੋਹਰੀ ਲੜੀ ਵਿੱਚ ਪਹਿਲੀ ਮਹਿਲਾ ਨਿਰਪੱਖ ਕਿਸ ਨੂੰ ਨਿਯੁਕਤ ਕੀਤਾ ਗਿਆ? ਹਾਂਜੀ, ICC ਦੁਆਰਾ ਦੋਹਰੀ ਲੜੀ ਵਿੱਚ ਮਹਿਲਾ ਨਿਰਪੱਖ ਚੁਣਿਆ ਗਿਆ ਵਾ ਸੂ ਰੈਡਫਰਨ ਨੂੰ। Option number A is the right answer. ਤੇ ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਸੂ ਰੈਡਫਰਨ, ਤੇ ਇਹ ਪਹਿਲੀ ਮਹਿਲਾ ਵਾ ਜਿਹੜੀ ICC ਦੁਆਰਾ ਚੁਣੀ ਗਈ ਹੈ, ਠੀਕ ਹੈ। ਤੇ ਜੇ ਹੁਣ ਅਸੀਂ IIC ਦੀ ਗੱਲ ਕੀਤੀ ਆ, ICC ਦੀ ਗੱਲ ਕੀਤੀ ਆ, ਮਤਲਬ ਕਿ ਕ੍ਰਿਕਟ ਦੀ ਗੱਲ ਕੀਤੀ ਹੈ, ਤਾਂ ਵਿਰਾਟ ਕੋਹਲੀ ਨੂੰ ਸਾਲ 2023 ਦਾ ਜਵਾਨੀ ਦਾ ਐਥਲੀਟ ਚੁਣਿਆ ਗਿਆ। IPL ਦੇ ਇਤਿਹਾਸ ਵਿੱਚ ਸਭ ਤੋਂ ਮਹਿੰਗੇ ਵਿਕਣ ਵਾਲੇ ਖਿਡਾਰੀ ਮਿਚੇਲ ਸਟਾਰਕ ਨੂੰ ਕੋਲਕਾਤਾ ਨਾਈਟ ਰਾਈਡਰਜ਼ ਨੇ ਖਰੀਦਿਆ। BCCI ਨੇ MS Dhoni ਦੀ ਜਰਸੀ ਨੂੰ ਰਿਟਾਇਰ ਕਰਨ ਦਾ ਫੈਸਲਾ ਕੀਤਾ। BCCI ਨੇ ਮੁਹੰਮਦ ਸ਼ਮੀ ਲਈ ਅਰਜੁਨ ਅਵਾਰਡ ਦੀ ਸਿਫਾਰਿਸ਼ ਕੀਤੀ। ਲੌਰਾ ਵੋਲਵਾਰਡ ਨੂੰ ਦੱਖਣੀ ਅਫਰੀਕਾ ਦੀ ਮਹਿਲਾ ਕ੍ਰਿਕਟ ਟੀਮ ਦਾ ਕਪਤਾਨ ਚੁਣਿਆ ਗਿਆ। ਦੱਖਣੀ ਅਫਰੀਕਾ ਅੰਡਰ 19 ਕ੍ਰਿਕਟ ਵਿਸ਼ਵ ਕੱਪ 2024 ਦੀ ਮੇਜ਼ਬਾਨੀ ਕਰੇਗਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਜੱਲੀਕੱਟੂ ਮੁਕਾਬਲਾ ਕਿੱਥੇ ਸ਼ੁਰੂ ਹੋਇਆ?
ਹਾਂਜੀ, ਜੱਲੀਕੱਟੂ ਮੁਕਾਬਲਾ ਇਹ ਤਮਿਲਨਾਡੂ ਦੇ ਵਿੱਚ ਸ਼ੁਰੂ ਹੋਇਆ। ਤਮਿਲਨਾਡੂ ਦਾ ਇੱਕ ਜ਼ਿਲ੍ਹਾ ਵਾ ਜਿਸ ਦਾ ਨਾਮ ਆ ਮਦੂਰੇ। ਮਦੂਰੇ ਜ਼ਿਲ੍ਹੇ ਦੇ ਵਿੱਚ ਜਲੀਕੱਟੂ ਮੁਕਾਬਲਾ ਸ਼ੁਰੂ ਹੋਇਆ। ਹੁਣ ਤਮਿਲਨਾਡੂ ਦੇ ਵਿੱਚ ਸ਼ੁਰੂ ਹੋਇਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਤਮਿਲਨਾਡੂ। ਤਮਿਲਨਾਡੂ ਦੀ ਕੈਪੀਟਲ ਕੀ ਆ? ਚੇਨਈ। ਇੱਥੋਂ ਦੇ ਚੀਫ ਮਿਨਿਸਟਰ ਐਮ.ਕੇ. ਸਟਾਲਿਨ, ਗਵਰਨਰ ਆਰ.ਐਨ. ਰਵੀ। ਤਮਿਲਨਾਡੂ ਦੇ ਵਿੱਚ ਮਧੂਮਲਾਈ ਨੈਸ਼ਨਲ ਪਾਰਕ ਹੈ, ਗਿੰਡੀ ਨੈਸ਼ਨਲ ਪਾਰਕ ਹੈ, ਇੰਦਰਾ ਗਾਂਧੀ ਨੈਸ਼ਨਲ ਪਾਰਕ ਆ, ਅੰਨਾਮਲਾਈ ਨੈਸ਼ਨਲ ਪਾਰਕ ਆ, ਮਨਾਰ ਨੈਸ਼ਨਲ ਪਾਰਕ, ਮੁਕੁਰਤੀ ਨੈਸ਼ਨਲ ਪਾਰਕ ਆ, ਸੱਤੇਮੰਗਲਮ ਟਾਈਗਰ ਰਿਜ਼ਰਵ ਆ। ਇਸ ਨੂੰ TX2 ਦਾ ਪੁਰਸਕਾਰ ਵੀ ਮਿਲਿਆ ਕਿਉਂਕਿ ਇੱਥੇ ਬਾਘਾਂ ਦੀ ਆਬਾਦੀ ਦੁੱਗਣੀ ਹੋ ਗਈ ਆ। ਇਸ ਤੋਂ ਇਲਾਵਾ ਤਮਿਲਨਾਡੂ ਦੇ ਵਿੱਚ ਉਲਟੀ ਝੀਲ ਆ, ਸਿੰਗਾਨਲੂਰ ਝੀਲ ਆ, ਅੰਬਤੂਰ ਝੀਲ ਆ, ਰੈੱਡ ਹਿਲਸ ਝੀਲ ਆ, ਕੋਡੇਕਨਾਲ ਝੀਲ ਆ, ਬੀਰਨਮ ਝੀਲ ਆ, ਸੋਲਾਬਰਮ ਝੀਲ ਆ, ਕੋਲਾਵਈ ਝੀਲ ਆ, ਪੁਲਿਕਟ ਝੀਲ ਆ, ਕਾਲੀ ਬੈਲੀ ਝੀਲ ਆ, ਚੈਬਰ ਮਮਕਮ ਝੀਲ ਆ। ਮੱਛੀ ਦੇ ਉਤਪਾਦਨ ਦੇ ਵਿੱਚ ਟੌਪ ਤੇ ਆ ਤਮਿਲਨਾਡੂ। ਤੇ ਹੁੰਡਈ ਮੋਟਰ ਇੰਡੀਆ ਅਤੇ ITT Madras Tamil Nadu ਦੇ ਵਿੱਚ ਹਾਈਡਰੋਜਨ ਇਨੋਵੇਸ਼ਨ ਵੈਲੀ ਦੀ ਸਥਾਪਨਾ ਕਰਨਗੇ। ਟਾਟਾ ਪਾਵਰਜ਼ ਨੇ ਤਮਿਲਨਾਡੂ ਵਿੱਚ 70,000 ਕਰੋੜ ਰੁਪਏ ਦੇ ਨਿਵੇਸ਼ ਦਾ ਐਲਾਨ ਕੀਤਾ। ਭਾਰਤ ਦਾ ਪਹਿਲਾ ਤਿਲਪੀਆ ਪਾਰਵੋ ਵਾਇਰਸ ਤਮਿਲਨਾਡੂ ਦੇ ਵਿੱਚ ਪਾਇਆ ਗਿਆ। Street Child Cricket World Cup Chennai ਦੇ ਵਿੱਚ ਹੋਵੇਗਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ 2024 Global Fire Power Military Strength Ranking ਵਿੱਚ ਕੌਣ ਸਿਖਰ ਤੇ ਰਿਹਾ? ਇਸ ਦਾ ਮਤਲਬ ਹੈ ਕਿ ਸਭ ਤੋਂ ਵੱਧ ਮਿਲਟਰੀ ਸਟਰੈਂਥ ਕਿਹੜੇ ਦੇਸ਼ ਦੀ ਆ, ਮਿਲਟਰੀ ਸਟਰੈਂਥ ਕਿਹੜੇ ਦੇਸ਼ ਦੀ ਸਭ ਤੋਂ ਵੱਧ ਆ? ਤਾਂ ਇਹ ਹੈਗੀ ਅਮੈਰੀਕਾ ਦੇ ਵਿੱਚ ਵੱਧ। ਇਹਦੇ ਵਿੱਚ ਟੌਪ ਤੇ ਅਮੈਰੀਕਾ ਰਿਹਾ, ਉਸ ਤੋਂ ਘੱਟ ਰਸ਼ੀਆ ਦੇ ਵਿੱਚ ਆ, ਉਸ ਤੋਂ ਘੱਟ ਚੀਨ ਦੇ ਵਿੱਚ ਆ, ਯਾਨੀ ਕਿ ਸੈਕਿੰਡ ਤੇ ਰਸ਼ੀਆ ਤੇ ਥਰਡ ਤੇ ਚੀਨ। ਤੇ ਇਸ ਲਿਸਟ ਦੇ ਵਿੱਚ ਸਾਡਾ ਦੇਸ਼ ਭਾਰਤ ਫੋਰਥ ਨੰਬਰ ਤੇ ਆ, ਠੀਕ ਹੈ। ਤੁਹਾਨੂੰ ਇਕੱਲੇ ਇੰਡੀਆ ਦੀ ਰੈਂਕਿੰਗ ਵੀ ਪੁੱਛ ਸਕਦੇ ਆ ਕਿ 2024 Global Fire Power Military Strength ਵਿੱਚ ਇੰਡੀਆ ਦੀ ਰੈਂਕਿੰਗ ਕਿਹੜੀ ਰਹੀ, ਤਾਂ ਚੌਥਾ ਸਥਾਨ ਇੰਡੀਆ ਦਾ ਰਿਹਾ, ਠੀਕ ਹੈ। ਹੁਣ ਟੌਪ ਤੇ ਅਮੈਰੀਕਾ, ਤਾਂ ਅਮੈਰੀਕਾ ਦੀ ਕੈਪੀਟਲ ਆ ਵਾਸ਼ਿੰਗਟਨ ਡੀਸੀ, ਕਰੰਸੀ ਆ ਅਮੈਰੀਕਨ ਡਾਲਰ, ਪ੍ਰੈਜ਼ੀਡੈਂਟ ਆ ਜੋ ਬਾਈਡਨ, ਵਾਈਸ ਪ੍ਰੈਜ਼ੀਡੈਂਟ ਆ ਕਮਲਾ ਹੈਰਿਸ। US Startup Funding Global Ranking ਵਿੱਚ 2023 ਦੇ ਵਿੱਚ ਅਮੈਰੀਕਾ ਟੌਪ ਤੇ ਰਿਹਾ। ਭਾਰਤ ਅਤੇ ਅਮੈਰੀਕਾ ਵਿਚਾਲੇ ਸੰਯੁਕਤ ਅਭਿਆਸ ਬਜਰ ਪ੍ਰਹਾਰ ਉਮਰੋਈ, ਉਮਰੋਈ ਮਿਜ਼ੋਰਮ ਦੇ ਵਿੱਚ ਆ ਤੇ ਮਿਜ਼ੋਰਮ ਦੇ ਵਿੱਚ ਇਹ ਹੋਇਆ, ਠੀਕ ਹੈ। ਅਮੈਰੀਕਾ ਤੇ ਇੰਡੀਆ ਦੇ ਵਿਚਕਾਰ ਚਾਰ ਡਿਫੈਂਸ ਐਕਸਰਸਾਈਜ਼ ਹੁੰਦੀਆਂ, ਉਹਨਾਂ ਦੇ ਵਿੱਚੋਂ ਬਜ਼ਰਾ ਪ੍ਰਹਾਰ ਉਮਰੋਈ ਦੇ ਵਿੱਚ ਹੋਇਆ, ਤੁਸੀਂ ਧਿਆਨ ਦੇ ਵਿੱਚ ਰੱਖਣਾ। ਅਮੈਰੀਕਾ ਫਿਨਟੈਕ ਯੂਨੀਕੋਰਨ ਦੇ ਮਾਮਲੇ ਦੇ ਵਿੱਚ ਟੌਪ ਤੇ ਰਿਹਾ ਤੇ ਅਮੈਰੀਕਾ ਦੇ ਮੈਰੀਲੈਂਡ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਦੀ ਸਭ ਤੋਂ ਵੱਡੀ ਮੂਰਤੀ ਲਗਾਈ ਗਈ ਤੇ ਪਹਿਲੀ ਵਾਰ ਹੋਇਆ ਜਦ ਭਾਰਤ ਤੋਂ ਬਾਹਰ ਡਾਕਟਰ ਭੀਮ ਰਾਓ ਅੰਬੇਡਕਰ ਦੀ ਸਭ ਤੋਂ ਉੱਚੀ ਮੂਰਤੀ ਦਾ ਉਦਘਾਟਨ ਅਮੈਰੀਕਾ ਦੇ ਵਿੱਚ ਹੋਇਆ, ਠੀਕ ਹੈ, ਮੈਰੀਲੈਂਡ ਦੇ ਵਿੱਚ ਲਗਾਈ ਗਈ ਆ। ਨੈਕਸਟ ਕੁਐਸਚਨ ਆ, ਹਾਲ ਹੀ ਵਿੱਚ ਹਾਂਜੀ, ਹਾਲ ਹੀ ਵਿੱਚ An Uncommon Love: The Early Life of Sudha and Narayan Murthy। ਹਾਂਜੀ, ਬੁੱਕ ਦਾ ਨਾਮ ਤੁਸੀਂ ਇੰਗਲਿਸ਼ ਦੇ ਵਿੱਚ ਯਾਦ ਰੱਖਣਾ, ਪੜ੍ਹਨ ਦੇ ਵਿੱਚ ਤਾਂ ਵੈਸੇ ਵੀ ਪੰਜਾਬੀ ਦੇ ਵਿੱਚ ਵੀ ਮੁਸ਼ਕਿਲ ਆਉਂਦੀ ਹੈ, ਕਈ ਵਾਰੀ ਪਤਾ ਹੀ ਨਹੀਂ ਲੱਗਦਾ ਕਿ ਕੀ ਲਿਖਿਆ। ਤਾਂ ਇੰਗਲਿਸ਼ ਦੇ ਵਿੱਚ ਬੁੱਕ ਦਾ ਨਾਮ ਤੇ ਰਾਈਟਰ ਦਾ ਨਾਮ ਯਾਦ ਰੱਖਣਾ, ਕਿਉਂਕਿ ਐਜ਼ it is ਤੁਹਾਨੂੰ ਉਹਦੇ ਵਿੱਚ ਪੁੱਛ ਸਕਦੇ ਆ, ਮਤਲਬ ਟਰਾਂਸਲੇਟ ਕਰਕੇ ਇੰਗਲਿਸ਼ ਦਾ ਐਜ਼ it is ਹੀ ਪੰਜਾਬੀ ਦੇ ਵਿੱਚ ਆ ਸਕਦਾ ਤੁਹਾਨੂੰ। An Uncommon Love: The Early Life of the Sudha and Narayan Murthy, ਇਹ ਬੁੱਕ ਆ ਜਿਹੜੀ ਲਿਖੀ ਹੈ ਚਿੱਤਰਾ ਬੈਨਰਜੀ ਨੇ। Option A is the right answer. Sudha Murthy ਵੀ ਇੱਕ ਫੇਮਸ ਰਾਈਟਰ ਆ, ਤੁਸੀਂ ਦੇਖਿਆ ਹੋਣਾ ਪਲੱਸ 1 ਪਲੱਸ 2 ਦੇ ਵਿੱਚ ਇਹਨਾਂ ਦੀਆਂ ਸਟੋਰੀਜ਼ ਆਪਾਂ ਪੜ੍ਹਦੇ ਆ, ਠੀਕ ਹੈ। ਤੇ ਸੁਧਾ ਮੂਰਤੀ ਦੀ ਜੇਕਰ ਅਸੀਂ ਗੱਲ ਕਰੀਏ, ਸੁਧਾ ਮੂਰਤੀ ਅਤੇ ਨਾਰਾਇਣ ਮੂਰਤੀ ਇਹ ਇਨਫੋਸਿਸ ਦੇ ਸੰਸਥਾਪਕ ਆ, ਠੀਕ ਹੈ। ਤੇ ਇਹਨਾਂ ਦੀ ਬੁੱਕ ਹੁਣ ਲਿਖੀ ਹੈ ਚਿੱਤਰਾ ਬੈਨਰਜੀ ਨੇ, ਇਹਦੇ ਵਿੱਚ ਲਵ ਸਟੋਰੀ ਲਿਖੀ ਗਈ ਹੈ। ਤੇ ਹੁਣ ਬੁੱਕ ਦੀ ਗੱਲ ਆ ਤਾਂ ਭੁਪਿੰਦਰ ਜਾਦਵ ਨੇ Modi Energizing a Green Future ਨਾਮ ਦੀ ਕਿਤਾਬ ਲਿਖੀ। ਟਵਿੰਕਲ ਖੰਨਾ ਨੇ ਆਪਣੀ ਨਵੀਂ ਕਿਤਾਬ welcome to paradise launch ਕੀਤੀ। ਰਾਕੇਸ਼ ਪਾਠਕ ਦੁਆਰਾ ਲਿਖੀ ਗਈ ਕਿਤਾਬ ਆ ਸਿੰਧੀਆ ਐਂਡ 1857 ਰਿਲੀਜ਼ ਹੋਈ। ਮਨੋਜ ਸਿਨਹਾ ਨੇ Warrior on Wheels: Wheelchair to Padam Shri ਕਿਤਾਬ ਰਿਲੀਜ਼ ਕੀਤੀ। Next question, Asian Bodhi Conference for Peace ਦੀ 12ਵੀਂ ਜਨਰਲ ਅਸੈਂਬਲੀ ਹਾਲ ਹੀ ਵਿੱਚ ਕਿੱਥੇ ਆਯੋਜਿਤ ਕੀਤੀ ਗਈ? Asian Bodhi Conference for Peace ਦੀ 12ਵੀਂ ਜਨਰਲ ਅਸੈਂਬਲੀ ਹਾਲ ਹੀ ਵਿੱਚ ਨਵੀਂ ਦਿੱਲੀ ਦੇ ਵਿੱਚ ਆਯੋਜਿਤ ਕੀਤੀ ਗਈ। Option C is the right answer. Next question, ਹਾਲ ਹੀ ਵਿੱਚ ਭਾਰਤ ਦੀ ਪਹਿਲੀ ਸੂਰਜੀ ਊਰਜਾ ਨਾਲ ਚੱਲਣ ਵਾਲੀ ਕਿਸ਼ਤੀ ਕਿਸ ਨਦੀ ਤੇ ਚੱਲੇਗੀ? ਹਾਂਜੀ, ਭਾਰਤ ਦੀ ਪਹਿਲੀ ਸੂਰਜੀ ਊਰਜਾ ਨਾਲ ਚੱਲਣ ਵਾਲੀ ਕਿਸ਼ਤੀ ਅਯੋਧਿਆ ਦੇ ਸਰਯੂ ਨਦੀ ਵਿੱਚ ਚੱਲੇਗੀ। Option B is the right answer. Ayodhya ਦੇ ਵਿੱਚ ਆ ਸਰਯੂ ਨਦੀ। ਤੇ ਅਸਲ ਦੇ ਵਿੱਚ ਨਾ ਇੰਡੀਆ ਦਾ ਜੋ ਟਾਰਗੇਟ ਆ ਉਹ ਹੈ ਅਯੋਧਿਆ ਨੂੰ ਸੋਲਰ ਸਿਟੀ ਦੇ ਰੂਪ ਵਿੱਚ ਡਿਵੈਲਪ ਕਰਨਾ, ਤੇ ਇਸ ਕਰਕੇ ਭਾਰਤ ਦੀ ਜਿਹੜੀ ਪਹਿਲੀ ਸੂਰਜੀ ਊਰਜਾ ਨਾਲ ਚੱਲਣ ਵਾਲੀ ਕਿਸ਼ਤੀ ਆ ਉਹ ਵੀ ਅਯੋਧਿਆ ਦੇ ਸਰਯੂ ਵਿੱਚ ਚਲਾਈ ਗਈ ਹੈ, ਸਰਯੂ। Next question, Engineering Projects Limited ਦੇ ਅਗਲੇ ਚੇਅਰਮੈਨ ਵਜੋਂ ਕਿਸ ਨੂੰ ਚੁਣਿਆ ਗਿਆ? ਇੰਜੀਨੀਅਰਿੰਗ ਪ੍ਰੋਜੈਕਟ ਲਿਮਟਿਡ ਦੇ ਚੇਅਰਮੈਨ ਵਜੋਂ ਚੁਣਿਆ ਗਿਆ ਸੁਨੀਲ ਦਾਹੀਆ ਨੂੰ। Option C is the right answer. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਕੱਲ੍ਹ ਹੀ ਮੈਂ ਤੁਹਾਨੂੰ ਕਰਵਾਇਆ, ਪ੍ਰਸੰਨਾ ਕੁਮਾਰ ਆਚਾਰੀਆ NLC India limited ਦੇ ਨਵੇਂ ਵਿੱਤ ਨਿਰਦੇਸ਼ਕ ਬਣੇ। ਸੀਲਵਰਧਨ ਸਿੰਘ UPSC ਦੇ ਮੈਂਬਰ ਬਣੇ। ਮਹੇਸ਼ਵਰ ਰਾਓ ਨੂੰ ਬੰਗਲੌਰ ਮੈਟਰੋ ਦਾ ਮੈਨੇਜਿੰਗ ਡਾਇਰੈਕਟਰ ਚੁਣਿਆ ਗਿਆ। ਸਮੀਰ ਕੁਮਾਰ ਸਿਨਹਾ ਰੱਖਿਆ ਮੰਤਰਾਲੇ ਵਿੱਚ ਡਾਇਰੈਕਟਰ ਜਨਰਲ ਵਜੋਂ ਅਪਾਇੰਟ ਹੋਏ। ਨੈਕਸਟ ਕੁਐਸਚਨ ਆ, ਕਿਸ ਨੇ ਹਾਲ ਹੀ ਵਿੱਚ ਸ਼੍ਰੀ ਜਗਨਨਾਥ ਹੈਰੀਟੇਜ ਕੋਰੀਡੋਰ ਪ੍ਰੋਜੈਕਟ ਲਾਂਚ ਕੀਤਾ? ਸ਼੍ਰੀ ਜਗਨਨਾਥ ਹੈਰੀਟੇਜ ਕੋਰੀਡੋਰ ਪ੍ਰੋਜੈਕਟ ਲਾਂਚ ਕੀਤਾ ਵਾ ਉੜੀਸਾ ਦੇ ਚੀਫ ਮਿਨਿਸਟਰ ਨਵੀਨ ਪਟਨਾਇਕ ਨੇ। Option B is the right answer. Odisha ਦੇ ਚੀਫ ਮਿਨਿਸਟਰ ਕੌਣ ਆ? ਨਵੀਨ ਪਟਨਾਇਕ। ਤੇ ਇਹਨਾਂ ਨੇ ਹੀ ਸ਼੍ਰੀ ਜਗਨਨਾਥ ਹੈਰੀਟੇਜ ਕੋਰੀਡੋਰ ਪ੍ਰੋਜੈਕਟ ਲਾਂਚ ਕੀਤਾ। ਹੁਣ ਉੜੀਸਾ ਦੇ ਚੀਫ ਮਿਨਿਸਟਰ ਨੇ ਕੀਤਾ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੜੀਸਾ। ਉੜੀਸਾ ਦੀ ਕੈਪੀਟਲ ਆ ਭੁਵਨੇਸ਼ਵਰ। ਇੱਥੋਂ ਦੇ ਚੀਫ ਮਿਨਿਸਟਰ ਆ ਨਵੀਨ ਪਟਨਾਇਕ, ਗਵਰਨਰ ਆ ਗਣੇਸ਼ੀ ਲਾਲ। ਉੜੀਸਾ ਦੇ ਵਿੱਚ ਨੰਦਨਕਾਨਨ ਨੈਸ਼ਨਲ ਪਾਰਕ ਆ, ਸਿੰਪਲੀਪਾਲ ਨੈਸ਼ਨਲ ਪਾਰਕ ਆ, ਭੀਤਰਕਨਿਕਾ ਨੈਸ਼ਨਲ ਪਾਰਕ ਆ, ਚਿਲਕਾ ਸੈਂਕਚੁਰੀ ਆ। ਉੜੀਸਾ ਵਿੱਚ ਚਿਲਕਾ ਝੀਲ ਆ, ਇਹ ਭਾਰਤ ਦੀ ਸਭ ਤੋਂ ਵੱਡੀ ਖਾਰੇ ਪਾਣੀ ਦੀ ਝੀਲ ਆ। ਉੜੀਸਾ ਦੇ ਵਿੱਚ ਰੂਸੀਕੁਲੀਆ ਬੀਚ ਆ, ਗੋਲਡਨ ਬੀਚ ਆ। ਉੜੀਸਾ ਦੇ ਵਿੱਚ ਹਰੇਕ ਸਾਲ 1 ਅਪ੍ਰੈਲ ਨੂੰ ਮਨਾਇਆ ਜਾਂਦਾ ਤੇ ਉੜੀਸਾ ਦੀ ਲਾਲ ਰੈੱਡ ਆਂਟ ਚਟਨੀ ਨੂੰ GI tag ਮਿਲਿਆ। ਉੜੀਸਾ ਦੀ ਮਨੀਸ਼ਾ ਪਾਡੀ ਭਾਰਤ ਦੀ ਪਹਿਲੀ ਮਹਿਲਾ ਸਹਾਇਕ ਡੀ ਕੈਂਪ ਬਣੀ। ਏਸ਼ੀਆ ਦੇ ਸਭ ਤੋਂ ਵੱਡੇ ਓਪਨ ਏਅਰ ਸਾਲਾਨਾ ਵਪਾਰ ਮੇਲੇ ਬਾਲੀ ਯਾਤਰਾ ਦਾ ਕਟਕ ਵਿੱਚ ਉਦਘਾਟਨ ਕੀਤਾ ਗਿਆ। ਉੜੀਸਾ ਦੇ ਕੇਂਦਰਪਾੜਾ ਰਸਬਲੀ ਨੂੰ GI tag ਮਿਲਿਆ ਤੇ ਉੜੀਸਾ ਵਿਧਾਨ ਸਭਾ ਨੇ ਭੂਮੀ ਗ੍ਰਹਿਣ ਬਿੱਲ ਪਾਸ ਕੀਤਾ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.